ਇਹ ਮੇਰਾ ਦੂਜਾ ਘਰ ਆ। 2 ਨੰਬਰ ਹੋਸਟਲ ਦੇ 143, ਜਿੱਥੇ ਅਸੀਂ ਦੋਸਤੀ ਮੁਹੱਬਤਾਂ ਨਾਲ ਪਾਲੀ, ਇਕੱਠੇ ਹੋ ਕੇ ਦੀਵੇ ਬਾਲਕੋਨੀ ਚ ਜਗਾਈਏ, ਆ ਜਾ ਮੇਰੇ ਮਿੱਤਰਾ ਦੀਪਾਵਲੀ ਮਨਾਈਏ। ਮੈਂ ਤਾਂ ਤਹਿ ਦਿਲ ਤੋਂ ਹਮੇਸ਼ਾ ਰਿਣੀ ਆ। Being the global brand ambassador, ਮੈਂ ਜਿੱਥੇ ਜਿੱਥੇ ਜਾਂਦਾ, ਰੀਸੈਂਟਲੀ ਇੰਟਰਵਿਊਜ਼ ਦੇ ਵਿੱਚ 90% ਨਹੀਂ, 60% ਨਹੀਂ ਤਾਂ 50% ਤਾਂ ਐਟਲੀਸਟ ਯੂਨੀਵਰਸਿਟੀ ਕੈਂਪਸ ਦੀ ਗੱਲ ਹੁੰਦੀ ਆ। ਮੈਂ ਇਸ ਗੱਲ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੀਡੀਆ ਦੇ ਵਜੋਂ ਸਾਡੀ ਬਹੁਤ ਹਮਾਇਤ ਕੀਤੀ ਆ। ਪਰਮਾਤਮਾ ਇਸੇ ਤਰ੍ਹਾਂ ਸਾਡੀ ਸਾਂਝ ਬਰਕਰਾਰ ਰੱਖੇ।
ਅੱਗੇ ਵੀ ਅੱਗੇ ਹਾਜ਼ਰ ਰਹੋਗੇ ਤੁਸੀਂ? ਮਿੱਟੀ ਕਮਰਸ਼ੀਅਲ ਕਰ ਰਹੀ ਹੈ।
ਹਾਂਜੀ।
ਮਿੱਟੀ ਕਮਰਸ਼ੀਅਲ ਹੋ ਰਹੀ ਹੈ, ਕੇਂਦਰ ਸਰਕਾਰ ਕਰ ਰਹੀ ਹੈ। ਅੱਗੇ ਵੀ ਨਾਲ ਰਹੋਗੇ ਇਸੇ ਤਰੀਕੇ ਨਾਲ?
100% ਜੀ, ਜਿੰਨਾ ਚਿਰ ਸਾਹ ਚੱਲਦੇ ਨੇ, ਇਹ ਤਾਂ ਮੇਰਾ ਮੱਕਾ ਹੈ, ਮੈਂ ਤਾਂ ਇੱਥੇ ਆਉਂਦਾ ਹੀ ਹਾਂ ਔਰ ਮੇਰੀ ਚੰਡੀਗੜ੍ਹ ਮੇਰਾ ਸ਼ਹਿਰ ਹੈ, ਪੰਜਾਬ ਸਾਡਾ ਸੂਬਾ ਹੈ, ਇਹ ਸਾਡੀ ਵਿਰਾਸਤ ਆ। ਇਹ ਲਾਹੌਰ ਤੋਂ ਲੈ ਕੇ ਉਸ ਤੋਂ ਬਾਅਦ ਹੁਸ਼ਿਆਰਪੁਰ ਮੇਰਾ ਜ਼ਿਲ੍ਹਾ ਹੈ ਜੀ, ਜਿੱਥੇ ਯੂਨੀਵਰਸਿਟੀ ਆਈ, ਸੋਲਨ ਤੋਂ ਹੋ ਕੇ ਜਦੋਂ ਦੀ ਇੱਥੇ ਪੱਕੀ ਯੂਨੀਵਰਸਿਟੀ ਆਈ ਆ, ਐਡਾ ਜ਼ਿਆਦਾ ਇਹਦੀ ਮੈਨੂੰ ਲੱਗਦਾ ਕਿ ਵਾਸਟ ਤਰੀਕੇ ਦੇ ਨਾਲ ਇਹਦੀ ਮੈਨੂਫੈਕਚਰਿੰਗ ਹੋ ਰਹੀ ਆ, ਇਹਦੀਆਂ ਕੰਸਟਰਕਸ਼ਨਸ ਹੋ ਰਹੀਆਂ ਨੇ, ਇਹਦੇ ਵਿੱਚ ਐਜੂਕੇਸ਼ਨਸ ਦੀਆਂ EMPLOYMENT ਵਧ ਰਹੀ ਆ। ਸੋ ਇਹ ਗੱਲ ਸਾਡੇ ਲਈ ਖੁਸ਼ੀ ਦਾ ਬਾਇਸ ਹੈ। ਸਾਨੂੰ ਸਾਰਿਆਂ ਨੂੰ ਇਹਦੀ ਗਲੋਰੀਅਸ ਫਿਊਚਰ ਦੇ ਲਈ ਹਮਾਇਤ ਕਰਨੀ ਚਾਹੀਦੀ ਆ ਔਰ ਇਹਦੀ ਜਿਹੜੀ ਵਿਰਾਸਤ ਹੈ, ਸਾਡਾ ਜਿਹੜਾ ਹੈਰੀਟੇਜ ਆ, ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਤੁਹਾਨੂੰ ਵੀ ਬੀਇੰਗ ਪੰਜਾਬੀ ਔਰ ਬੀਇੰਗ ਹਰਿਆਣਵੀ ਔਰ ਬੀਇੰਗ ਫਰੋਮ ਹਿਮਾਚਲ ਪ੍ਰਦੇਸ਼, ਚਾਹੇ ਕਸ਼ਮੀਰ, ਚਾਹੇ ਦਿੱਲੀ, whatever the state of the India, ਜੇਕਰ ਤੁਸੀਂ ਇੱਥੇ ਹੋ ਤੇ ਤੁਹਾਡਾ ਇਹਦੇ ਨਾਲ ਮੁਹੱਬਤ ਸਾਡੇ ਵਰਗੀ ਹੀ ਚਾਹੀਦੀ ਹੈ।